ਮੈਂ ਕਿਹਾ ਖਾਲੂ ਦਾ ਦਿਲ ਨਹੀਂ ਲੱਗਣ ਦਾ, ਵਿਚਾਰਾ ਤੁਰੀ ਫਿਰਦਾ ਸਾਨੂੰ। ਆਹੋ, ਸਾਨੂੰ ਗਰਮੀ ਇਹਨੇ ਮਾਰਿਆ। ਆਹੋ, ਆਂਹਦਾ ਮੈਨੂੰ ਉੱਥੇ ਲੈ ਜਾਓ ਜਿੱਥੇ ਰੌਣਕ ਹੋਵੇ। ਆਹੋ। ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੇ ਨਵੇਂ ਦਿਨ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਜੀ ਆਇਆਂ ਨੂੰ ਆਖਦੇ ਆਂ। ਆਪਾਂ ਕਰਦੇ ਆਂ ਅੱਜ ਦਾ ਨਵਾਂ ਵਲੌਗ ਸ਼ੁਰੂ ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਤੇ ਆਪਾਂ ਚੱਲੇ ਆਂ ਅੱਜ ਸੈਰ ਸਪਾਟਾ ਕਰਨ। ਆਪਣੇ ਕੋਲ ਪਰੌਹਣੇ ਆਏ ਸੀ ਮਾਮੂ ਹੋਣੀ ਤੇ ਉਹਨਾਂ ਨੂੰ ਲੈ ਕੇ ਚੱਲਦੇ ਆਂ। ਵਾਹਵਾ ਦਿਨ ਹੋ ਗਏ ਨੇ ਉਹ ਇੱਥੇ ਨੇ ਤੇ ਕਹਿੰਦੇ ਕਿ ਆਪਾਂ ਚੱਲੀਏ ਕਿ ਸੈਰ ਕਰਨ। ਸੋ ਚੱਲਦੇ ਆਂ, ਜਿੱਧਰ ਵੀ ਗਏ, ਜੋ ਵੀ ਰੂਟੀਨ ਹੋਈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਆ ਤੇ ਤੁਸੀਂ ਵਲੌਗ ਇੰਜੋਏ ਕਰੋ। ਲਓ ਜੀ, ਪਹੁੰਚੇ ਫਾਰਮ ਹਾਊਸ ਤੇ। ਓਏ, ਉਹ ਕੋਈ ਏਡੀ ਡੇਅਰੀ ਤੇ ਕੋਨੀ। ਹਾਂ, ਲੈ ਵੀ ਆਹ ਸਬਜ਼ੀ ਇਹਨਾਂ ਦੀ ਵੇਖੋ। ਨਹੀਂ। ਨਹੀਂ, ਮੇਰਾ ਖਿਆਲ ਹੈ ਹੋ ਸਕਦਾ ਉਹ ਵੀ ਹੋਵੇ, ਫੈਕਟਰੀ ਹੋਵੇ ਉਹਦੀ। ਫੈਕਟਰੀ ਵੀ ਉੱਧਰ ਬਣਾਉਣੀ ਸੀ ਉਹਨੇ। ਲਓ ਜੀ, ਆਹ ਮੁਰਗੀ ਫਾਰਮ ਈ। ਪਤਾ ਨਹੀਂ, ਆਪਾਂ ਤੇ ਆਏ ਨਹੀਂ, ਅੱਜ ਹੀ ਆਏ ਯਾਰ ਕਿ ਕੋਈ ਸਾਲ 2 ਸਾਲ, ਸਾਲ ਬਾਅਦ।
ਬੱਕਰੇ।
ਹਾਂ, ਬੱਕਰੇ। ਇੱਧਰ ਮੱਝਾਂ ਨੇ। ਪਛਾਣ ਲਾ, ਉਹਨੇ ਪਛਾਣ ਲਿਆ ਹੋਣਾ। ਆ ਵੈੜ ਡੇਰੇ ਤੋਂ ਆਈ।
ਹਾਂ, ਇੱਥੇ ਠੁੱਡਾ ਮਾਰਨ ਤੇ ਪੱਠੇ ਅਗਾਂਹ।
ਆ ਵੀ ਖਾਲੂ ਵੇਖ ਲੈ ਫਾਰਮ ਹਾਊਸ ਤੂੰ।
ਬਾਗ ਬੂਟਿਆਂ ਦਾ ਚਾਚਾ ਸ਼ੌਕੀਨ ਈ ਬੜਾ।
ਸੈਪਰੇਟ ਕਰਨ ਵਿੱਚੇ ਸਾਰਾ ਕੁਝ ਵਿੱਚੇ।
ਕੋਈ ਨਹੀਂ, ਸਬਜ਼ੀ ਵਾਲੇ ਵੀ ਐਡਾ ਕੋਈ ਖਾਸ ਖਿਆਲ ਨਹੀਂ। ਲਓ ਜੀ, ਕੁੱਲ ਮਿਲਾ ਕੇ ਇਹ ਫਾਰਮ ਹਾਊਸ ਹੈ ਤੇ ਇੱਥੇ ਦਾ ਵਿਜ਼ਿਟ ਸੀ ਆਪਣਾ। ਤੇ ਕਿਉਂਕਿ ਚਾਚੂ ਨੇ, ਅੱਬੂ ਦੇ ਦੋਸਤ ਹੈਗੇ ਨੇ ਬਹੁਤ ਅਜ਼ੀਜ਼, ਤੇ ਉਹਨਾਂ ਦੇ ਫਾਰਮ ਤੇ ਅਸੀਂ ਆਏ ਸਾਂ। ਤੇ ਅੱਗੇ ਵੇਖੋ ਅੱਗੇ ਦੀ ਕੀ ਰੂਟੀਨ ਆ, ਕਿੱਧਰ ਜਾਂਦੇ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਲਓ ਜੀ, ਜੱਲੋ ਪਾਰਕ ਆ ਗਏ ਅਸੀਂ। ਸਾਡਾ ਮੂਡ ਬਣ ਗਿਆ ਜੱਲੋ ਪਾਰਕ ਦਾ। ਪੇਂਡੂ ਵਾੜਾ ਇਹਨੇ ਜੱਲੋ ਪਾਰਕ ਨੂੰ। ਆਹੋ, ਟਾਈਮ ਪਾਸ ਹੀ ਹੈ। ਲਓ ਅੱਜ ਜੱਲੋ ਪਾਰਕ ਦਾ ਵਿਊ ਵੇਖਣੇ ਨਾਲੇ ਕੀ ਸੀਨ ਪਾਰਟ ਹੈ ਇੱਥੇ, ਪਰ ਐਡਾ ਖਾਸ ਲੱਗ ਹੀ ਨਹੀਂ ਰਿਹਾ ਆਪਾਂ ਨੂੰ ਅਜੇ। ਇੱਥੇ ਗਾਂਹ ਕਾਲਜ 'ਚ, ਯੂਨੀਵਰਸਿਟੀ ਇੱਥੇ ਆਈ ਜਾਈਦਾ ਸੀ ਤੇ ਹੁਣ ਕਾਫੀ ਦਿਨਾਂ ਬਾਅਦ ਹੀ ਚੱਕਰ ਲੱਗਾ ਇੱਥੇ। ਪਾਗਲਾਂ ਵਾਂਗੂ ਫਿਰਨ ਨੇ, ਕਦੀ ਐਂ ਨੂੰ ਕਦੀ ਓਂ ਨੂੰ। ਸਾਡੂ ਦਾ ਦਿਲ ਨਹੀਂ ਲੱਗਣ ਡਿਆ, ਤੁਰਿਆ ਫਿਰਿਆ ਫਿਰਦਾ। ਮੈਂ ਕਿਹਾ ਖਾਲੂ ਦਾ ਦਿਲ ਨਹੀਂ ਲੱਗਣ ਡਿਆ, ਵਿਚਾਰਾ ਤੁਰੀ ਫਿਰਦਾ ਸਾਨੂੰ। ਆਹੋ, ਸਾਨੂੰ ਗਰਮੀ ਇਹਨੇ ਮਾਰਿਆ। ਆਹੋ, ਆਂਹਦਾ ਮੈਨੂੰ ਉੱਥੇ ਲੈ ਜਾ ਜਿੱਥੇ ਰੌਣਕ ਹੋਵੇ। ਆਹੋ, ਪਤਾ ਨਹੀਂ ਖਾਲੂ ਦੀ ਰੌਣਕ ਕਿੱਥੋਂ ਲੱਭਣੀ ਹੁਣ। ਹਾਂ, ਸਾਹ ਦਵਾਉਣਾ ਤੂੰ।
ਉੱਥੇ ਪਰਚੀਆਂ ਕੱਟਣ ਵਾਲਾ ਸਾਹ।
ਹਾਂ। ਤੈਨੂੰ ਮਾਈ ਕੋਲ ਨਾ ਬਹਾ ਦਈਏ, ਉੱਥੇ ਬੈਠਾ ਰਹਿ, ਦੋਵਾਂ ਜੀ ਬੋਤਲਾਂ ਪੀਤੀ ਰੱਖਿਆ ਹੈ। ਆਹੋ। ਲਓ ਜੀ, ਪਹੁੰਚ ਚੁੱਕੇ ਆਂ wahga border. ਪਰਾਹੁਣਾ ਜ਼ਿਹਨ ਬਣ ਗਿਆ wahga border ਦਾ। ਬੰਦੇ ਸਾਡੇ ਆਹ ਥੱਕ ਕੇ ਬੈਠੇ ਨੇ। ਮੈਂ ਕਿਹਾ ਬੰਦੇ ਥੱਕ ਕੇ ਬੈਠੇ ਨੇ ਇੱਥੇ। ਆ ਜਾਓ, ਐਂਟਰ ਹੋ ਗਏ ਆਂ ਤੇ ਬੰਦੇ ਜਾਣ ਡਏ ਨੇ। ਅਸੀਂ ਵੀ ਧੱਕੇ ਖੱਜਲ ਖਰਾਬ ਹੋ ਕੇ ਤਾਂ ਜਾਣ ਹੀ ਡਏ ਆਂ। ਆਹ ਝੰਡਾ ਲੱਗਣਾ ਨਵਾਂ ਇੱਥੇ। ਕੰਮ ਕੁਮ ਚੱਲਣ ਡਿਆ। ਆ ਇੱਧਰੋਂ ਦੀ ਜਾਣਾ, ਉਹ ਗੇਟ ਲੈ, ਆਪੋ ਆਪ ਗੇਟ ਬਣੇ ਨੇ ਸਾਰੇ, ਜਿਸ ਤਰ੍ਹਾਂ ਸਟੇਡੀਅਮ 'ਚ ਨਹੀਂ ਬਣਦੇ ਓਵੇਂ। ਲਓ ਜੀ, ਕੰਮ ਕਾਰ ਚੱਲਣ ਡਏ ਨੇ ਇੱਧਰ ਹਰ ਪਾਸੇ।
کم ہون دینا ترقی آپ دی۔ پر ساڈا خالو جیہڑا نا، اوہ تھک گیا اج، کہندا مینوں مالش کراؤ اج۔ کدھر گیا؟ ہاں، آ جا، آ جا۔ ਥਕਾਵਟ ਤੇਰੀ ਲਹਿ ਜਾਂਦੀ parade ਵੇਖ ਕੇ۔ ਜਦੋਂ parade ਵੇਖੇਂਗਾ، ਥਕਾਵਟ ਤੇਰੀ ਲਹਿ ਜਾਏਗੀ ਆਪੇ۔ ਆਹੋ। ਤੂੰ ਉਂਝ ਹੀ ਥੱਕ ਗਿਆ ਲੱਗਦਾ ਅੱਜ।
parade ਆਦੀ ਹੋਈ ਪਈ ਹੈ।
ਆਹੋ। ਲਓ ਜੀ, ਐਂਟਰ ਹੋ ਗਏ ਅੰਦਰ ਸਟੇਡੀਅਮ ਦੇ। ਬੜਾ VIP ਮਾਹੌਲ ਬਣਾਇਆ ਹੋਇਆ ਇਹਨਾਂ। ਜ਼ਿੰਦਾਬਾਦ, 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 ਜ਼ਿੰਦਾਬਾਦ।
بسم اللہ الرحمن الرحیم۔ معزز خواتین و حضرات، ہم آپ کو
پاکستان ਦੇ ਜਵਾਨ। ਸ਼ਾਬਾਸ਼।
معزز خواتین و حضرات، آپ سے گزارش ہے، جیسے ہی قومی پرچم
ਪਤਾ ਨਹੀਂ ਕਿੰਨੀ ਕੁ ਵਾਰ ਬੇਇੱਜ਼ਤੀ ਕਰਾਉਣੀ ਇੰਡੀਆ ਵਾਲਿਆਂ ਨੇ। ਜੀ parade ਵੇਖ ਕੇ ਤੇ ਆਪਾਂ ਹੁਣ ਚੱਲੇ ਆਂ ਘਰ ਨੂੰ, ਤੇ ਖਾਲੂ ਦੀ ਵੀ ਥਕਾਵਟ ਲਹਿ ਗਈ। ਲਹਿ ਗਈ ਨਾ? parade ਵੇਖ ਕੇ ਭਾਈ ਇਹਦਾ ਜੋਸ਼ ਵਧ ਗਿਆ। ਇਹ ਕਹਿੰਦਾ ਮੈਂ ਵੀ ਹੁਣ ਪਾਕਿਸਤਾਨ ਆਰਮੀ 'ਚ ਜਾਵਾਂਗਾ। ਹਲੇ ਛੋਟਾ, ਜਦੋਂ ਵੱਡਾ ਹੋਏਗਾ ਜਾਏਗਾ, ਹੈਂ?
ਜਾਏਗਾ, ਜਾਏਗਾ।
ਜਾਏਗਾ, ਚਲੋ।
ਮਜ਼ਦੂਰਾਂ ਦੀ ਰੱਖ ਲਾਂਗੇ।
ਆਹੋ। ਜੀ ਕਰਦੇ ਆਂ ਆਪਾਂ ਵਲੌਗ the and. Video ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।